ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਠੀਕ ਹੈ ਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਰਾਜੇ Punjab and Haryana High Court P M ਦੀ। ਜਿਹੜੇ ਬੱਚਿਆਂ ਨੇ ਭਰਤੀ ਦੇ ਫਾਰਮ ਭਰੇ ਸੀ, ਉਹਨਾਂ ਦੇ ਜਿਹੜੇ ਐਡਮਿਟ ਕਾਰਡ ਆ ਰਾਜੇ, ਉਹ ਜਿਹੜੇ ਅਪਡੇਟ ਹੋ ਚੁੱਕੇ ਆ ਜੀ, ਉਹ ਅਪਡੇਟ ਹੋ ਚੁੱਕੇ ਆ। ਬਹੁਤ ਸਾਰੇ ਬੱਚਿਆਂ ਨੂੰ ਇਹਦੇ ਵਿੱਚ ਪ੍ਰੋਬਲਮ ਕੀ ਆ ਰਹੀ ਹੈ? ਕਾਫੀ ਬੱਚਿਆਂ ਦਾ ਐਡਮਿਟ ਕਾਰਡ ਡਾਊਨਲੋਡ ਨਹੀਂ ਹੋ ਰਹੇ। ਦੂਜੇ ਨੰਬਰ ਤੇ ਕਾਫੀ ਬੱਚਿਆਂ ਨੂੰ ਐਰਰ ਆ ਰਹੀ ਹੈ। ਤਾਂ ਤੁਹਾਡਾ ਸਾਰਾ ਸੋਲੂਸ਼ਨ ਮੈਂ ਇਸ ਵੀਡੀਓ ਦੇ ਵਿੱਚ ਦੱਸੂੰਗਾ। ਕਿਸੇ ਵੀ ਬੱਚੇ ਨੇ ਕੋਈ ਗਲਤੀ ਨਹੀਂ ਕਰਨੀ, ਠੀਕ ਹੈ ਜੀ? ਤੇ ਵੀਡੀਓ ਦੇ ਵਿੱਚ ਬਣੇ ਰਹੋ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ candidate Punjab Haryana High Court P M ਦੀ ਤਿਆਰੀ ਕਰਨਾ ਚਾਹੁੰਦਾ ਗਾ, ਤਾਂ ਆਪਣੇ ਕੋਲੇ ਉਹਦਾ ਬੈਚ ਚੱਲ ਰਿਹਾ, ਜਿਹਦੇ ਵਿੱਚ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ complete math notes, mock test, M C Q, A to Z ਸਾਰਾ ਤੁਹਾਡਾ ਕੰਪਲੀਟ ਕੋਰਸ ਆ ਜਿਹੜਾ ਜਿਹੜਾ ਆਪਾਂ ਇਹਦੇ ਵਿੱਚ ਚਲਾਇਆ ਹੋਇਆ ਹੈਗਾ, ਠੀਕ ਹੈ ਜੀ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਓ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਜੀ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਕਲਾਸ ਪਲੱਸ ਹੈ ਕੋਡ ਵੀ ਫਿਲ ਕਰਨਾ ਡਬਲ ਐਕਸ ਰੈਮ। ਆਹ ਨੰਬਰ ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ। ਤੇ ਤਿੰਨ ਸੌ ਰੁਪਏ ਵਿੱਚ ਤੁਹਾਨੂੰ ਸਾਰਾ ਕੰਪਲੀਟ ਡਾਟਾ ਮਿਲੂਗਾ, ਪੰਜਾਬੀ ਅਤੇ ਇਹ ਇੰਗਲਿਸ਼ ਦੇ ਵਿੱਚ ਨੋਟਸ ਵੀ ਮਿਲਣਗੇ ਤੇ ਵੀਡੀਓ ਵੀ ਮਿਲਣਗੇ ਨਾਲ, ਠੀਕ ਹੈ ਜੀ। ਜਲਦੀ ਜਲਦੀ ਪਰਚੇਜ ਕਰ ਸਕਦੇ ਹੋ। ਸਭ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਇੱਕ ਲਿੰਕ ਪ੍ਰੋਵਾਈਡ ਕਰਵਾਉਂਗਾ। ਆਪਣੇ ਜਿਹੜਾ ਵੀਡੀਓ ਹੋਊਗੀ, ਵੀਡੀਓ ਦਾ ਕਮੈਂਟ ਸੈਕਸ਼ਨ ਹੋਊਗਾ ਨਾ, ਉੱਥੇ ਤੁਹਾਨੂੰ ਡਾਇਰੈਕਟ ਲਿੰਕ ਮਿਲ ਜੂਗਾ, ਜਿਹਦੇ ਨਾਲ ਤੁਸੀਂ ਲਿੰਕ ਡਾਇਰੈਕਟ ਲਿੰਕ ਤੇ ਜਾ ਕੇ ਨਾ ਤੁਸੀਂ ਆਪਦਾ ਐਡਮਿਟ ਕਾਰਡ ਆ ਜਿਹੜਾ ਉਹ ਡਾਊਨਲੋਡ ਕਰ ਸਕਦੇ ਹੋ ਜੀ, ਠੀਕ ਹੈ। ਇਹ ਤੋਂ ਬਾਅਦ ਲਿੰਕ ਤੇ ਜੋ ਕਲਿੱਕ ਕਰੋਗੇ, ਤੁਹਾਡੇ ਮੂਹਰੇ ਆਹ ਇੰਟਰਫੇਸ ਆ ਜਾਊਗਾ। ਆਹ ਪਿਆ ਤੁਹਾਡਾ ਭਾਈ ਸਾਹਿਬ ਡੈਮੋ ਮੋਕ ਟੈਸਟ, ਆਹ ਪਿਆ ਤੁਹਾਡਾ ਐਡਮਿਟ ਕਾਰਡ, ਠੀਕ ਹੈ ਜੀ। ਤਾਂ ਐਡਮਿਟ ਕਾਰਡ ਤੇ ਤੁਸੀਂ ਕਲਿੱਕ ਕਰਨਾ ਗਾ। ਜੇ ਤੁਸੀਂ ਐਡਮਿਟ ਕਾਰਡ ਤੇ ਕਲਿੱਕ ਕਰੋਗੇ ਰਾਜੇ, ਇੱਥੇ ਤੁਸੀਂ ਆਪਦਾ ਕੀ ਭਰਨਾ ਗਾ? ਇੱਥੇ ਤੁਸੀਂ ਆਪਦਾ ਰਜਿਸਟ੍ਰੇਸ਼ਨ ਨੰਬਰ ਭਰਨਾ, ਇੱਥੇ ਤੁਸੀਂ ਆਪਦੀ ਡੇਟ ਆਫ ਬਰਥ ਭਰਨੀ ਹੈ, ਠੀਕ ਹੈ ਜੀ। ਕਿਵੇਂ ਭਰਨੀ ਹੈ ਡੇਟ ਆਫ ਬਰਥ? ਜਿਵੇਂ ਹੁਣ ਮੈਂ ਲਿਖਦਾ ਬਰਥ ਆਪਦਾ ਜ਼ੀਰੋ ਸੱਤ ਗਿਆਰਾਂ ਉੱਨੀ ਸੌ ਤਰਾਨਵੇਂ, ਠੀਕ ਹੈ ਜੀ। ਜਿਵੇਂ ਕਿਸੇ ਬੱਚੇ ਦੀ ਕੋਈ ਡੇਟ ਹੈਗੀ, ਤੁਹਾਨੂੰ ਦੱਸਦਾ, ਜਿਵੇਂ ਕਿਸੇ ਬੱਚੇ ਦੀ ਡੇਟ ਤੀਹ ਏ ਬਾਰਾਂ, ਤੀਹ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਤਰਾਨਵੇਂ, ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਡੇਟ ਭਰ ਦੇਣੀ ਹੈ। ਥੱਲੇ ਕੋਈ ਬੱਚੇ ਟਿੱਕ ਮਾਰ ਨਹੀਂ ਕਰਨੀ, ਕੁਛ ਨਹੀਂ ਕਰਨਾ, ਡਾਇਰੈਕਟ ਤੁਸੀਂ ਭਰ ਦੇਣਾ ਯੂਜ਼ ਪਾਸਵਰਡ ਤੇ ਡੇਟ। ਇਹ ਤੋਂ ਬਾਅਦ ਤੁਸੀਂ ਨੀਚੇ ਆ ਜਾਣਾਗਾ। ਨੀਚੇ ਆਉਣ ਤੋਂ ਬਾਅਦ ਤੁਸੀਂ ਆਹ ਆਹ ਵੈਲਿਊ ਭਰ ਦੇਣੀ ਇਹਦੇ ਵਿੱਚ ਕੀਬੋਰਡ ਤੋਂ, ਠੀਕ ਹੈ ਜੀ। ਭਰਨ ਤੋਂ ਬਾਅਦ ਜੇ ਤੁਸੀਂ ਲੌਗਇਨ ਕਰੋਗੇ ਨਾ ਰਾਜੇ, ਤਾਂ ਤੁਹਾਡੇ ਅੱਗੇ ਇੱਕ ਹੋਰ ਇੰਟਰਫੇਸ ਖੁੱਲ੍ਹ ਜੂਗਾ ਇਸ ਤਰ੍ਹਾਂ। ਉਹਦੇ ਉੱਤੇ ਤੁਹਾਡਾ ਲਿਖਿਆ ਹੋਊਗਾ registration number, user password, new password, confirm password, ਤਿੰਨ ਚੀਜ਼ਾਂ ਮਿਲਣਗੀਆਂ। ਉੱਥੇ ਜਾ ਕੇ ਆਪਾਂ ਉਹਦਾ ਪਾਸਪੋਰਟ ਚੇਂਜ ਕਰਨਾ ਸਾਰੇ ਬੱਚਿਆਂ ਨੇ। ਆਹ ਦੋ ਖਾਨੇ ਦਾ ਆਟੋਮੈਟਿਕ ਤੁਹਾਨੂੰ ਭਰੇ ਹੀ ਮਿਲਣਗੇ, ਠੀਕ ਹੈ ਜੀ। ਨਿਊ ਪਾਸਵਰਡ ਦੇ ਵਿੱਚ ਤੁਸੀਂ ਕੀ ਭਰਨਾਗਾ? ਜਿਹੜਾ ਵੀ ਤੁਸੀਂ ਭਰੋਗੇ ਰਾਜੇ, ਉਹਦੇ ਵਿੱਚ ਤੁਹਾਡਾ ਇੱਕ ਅੱਖਰ ਕੈਪੀਟਲ ਜ਼ਰੂਰ ਹੋਣਾ ਚਾਹੀਦਾ। ਕੋਈ ਮਰਜ਼ੀ ਇੱਕ ਅੱਖਰ ਲੈ ਲਓ, ਵੱਡਾ ਹੋਣਾ ਚਾਹੀਦਾ। ਬਾਕੀ ਭਾਵੇਂ ਤੁਸੀਂ ਛੋਟੇ ਅੱਖਰ ਪਾ ਦਿਓ। ਮੰਨ ਲਓ ਜਿਵੇਂ ਮੈਂ ਤੁਹਾਡਾ ਰੱਖਾਂ ਏ ਬੀ ਸੀ ਡੀ, ਮੈਂ ਆਹ ਪਾਸਵਰਡ ਰੱਖ ਲਿਆ, ਠੀਕ ਹੈ। ਇੱਕ ਅੱਖਰ ਮੈਂ ਵੱਡਾ ਪਾ ਲਿਆ ਇਹਦੇ ਵਿੱਚ, ਭਾਵੇਂ ਦੋ ਪਾ ਲਓ, ਭਾਵੇਂ ਇੱਕ ਪਾ ਲਓ, ਘੱਟੋ ਘੱਟ ਇੱਕ ਤਾਂ ਪਾਉਣਾ ਹੀ ਹੈ। ਇਹ ਤੋਂ ਬਾਅਦ ਨਾਲ ਤੁਸੀਂ ਇੱਕ ਚਿੰਨ੍ਹ ਵੀ ਜ਼ਰੂਰ ਦੇਣਾ, ਜਿਵੇਂ ਐਟ the rate ਹੋ ਗਿਆ, ਹੈਸ਼ ਹੋ ਗਿਆ, ਡਾਲਰ ਦੀ ਨਿਸ਼ਾਨੀ ਹੋ ਗਈ, ਪਲੱਸ ਦੀ ਨਿਸ਼ਾਨੀ, ਕੋਈ ਵੀ ਤੁਹਾਨੂੰ ਜਿਹੜਾ ਲੋਗੋ ਵਧੀਆ ਲੱਗਦਾ ਉਹ ਦੇ ਲਿਓ। ਨਾਲ ਇੱਕ ਜਾਂ ਦੋ ਅੱਖਰ ਤੁਸੀਂ ਉਹਦੇ ਪਾ ਲਿਓ, ਮੈਥ ਦੇ ਅੰਕ ਇੱਕ, ਦੋ, ਤਿੰਨ, ਚਾਰ, ਪੰਜ, ਕੋਈ ਵੀ ਅੰਕ ਪਾ ਲਿਓ, ਦੋ, ਤਿੰਨ ਪਾ ਲਿਓ। ਤਾਂ ਕਹਿਣ ਦਾ ਮਤਲਬ ਜਿਹੜਾ ਵੀ ਤੁਸੀਂ ਪਾਸਵਰਡ ਬਣਾਓਗੇ, ਘੱਟੋ ਘੱਟ ਅੱਠ ਅੰਕਾਂ ਤੋਂ ਉੱਪਰ ਹੋਵੇ ਉਹ, ਅਤੇ ਉਹਦੇ ਵਿੱਚ ਇੱਕ ਵੱਡਾ ਅੱਖਰ ਵੀ ਹੋਣਾ ਚਾਹੀਦਾ, ਤਿੰਨ ਛੋਟੇ ਅੱਖਰ ਵੀ ਹੋਣੇ ਚਾਹੀਦੇ, ਇੱਕ ਚਿੰਨ੍ਹ ਵੀ ਹੋਣਾ ਚਾਹੀਦਾ, ਇੱਕ ਆਹ ਚੀਜ਼ ਵੀ ਹੋਣੀ ਚਾਹੀਦਾ। ਇਹ ਚੀਜ਼ ਤੁਸੀਂ ਨਿਊ ਪਾਸਵਰਡ ਦੇ ਵਿੱਚ ਭਰਨੀ ਹੈ। ਇਹੀ ਚੀਜ਼ ਸੇਮ ਟੂ ਸੇਮ ਤੁਸੀਂ ਥੱਲੇ ਆ ਕੇ ਕਨਫਰਮ ਦੇ ਵਿੱਚ ਭਰਨੀ ਹੈ। ਇਹ ਤੋਂ ਬਾਅਦ ਥੱਲੇ ਜਾ ਕੇ ਉੱਥੇ ਆਪਸ਼ਨ ਆਊਗੀ ਡਨ ਦੀ ਜਾਂ ਚੇਂਜ ਪਾਸਪੋਰਟ ਦੀ। ਚੇਂਜ ਪਾਸਪੋਰਟ ਦੀ ਤੁਸੀਂ ਕਲਿੱਕ ਕਰ ਤੋਂ ਉੱਪਰ ਤੁਹਾਨੂੰ ਸ਼ੋਅ ਹੋ ਜਾਊਗਾ ਤੁਹਾਡਾ ਸਕਸੈਸਫੁੱਲੀ ਜਿਹੜਾ ਇਹ ਅਸੀਂ ਉਹ ਕਰਤਾ, ਕੀ ਕਰਤਾ ਜੀ, ਚੇਂਜ ਕਰਤਾ। ਚੇਂਜ ਕਰਨ ਤੋਂ ਬਾਅਦ ਤੁਹਾਡੇ ਕੋਲੇ ਦੁਬਾਰੇ ਫਿਰ ਇੰਟਰਫੇਸ ਖੁੱਲੂਗਾ, ਇਹ ਆਹ ਇੰਟਰਫੇਸ ਦੁਬਾਰੇ ਫਿਰ ਖੁੱਲੂਗਾ। ਇਹਦੇ 'ਚ ਤੁਸੀਂ ਰਜਿਸਟ੍ਰੇਸ਼ਨ ਨੰਬਰ, ਜਿਹੜਾ ਤੁਸੀਂ ਨਵਾਂ ਪਾਸਪੋਰਟ ਆਪਦਾ ਬਣਾਇਆ, ਉਹ ਭਰ ਕੇ, ਆਹ ਨੰਬਰ ਭਰ ਕੇ, ਠੀਕ ਹੈ ਜੀ, ਦੁਬਾਰਾ ਲੌਗਇਨ ਕਰ ਦਿਓ, ਤੁਹਾਡਾ ਐਡਮਿਟ ਕਾਰਡ ਡਾਊਨਲੋਡ ਹੋ ਜਾਊਗਾ। ਠੀਕ ਹੈ ਜੀ। ਹਜੇ ਵੀ ਕਾਫੀ ਬੱਚਿਆਂ ਦੇ, ਮੇਰੇ ਕੋਲ ਦੋ ਬੱਚਿਆਂ ਦੀ ਕਾਲ ਆਈ ਹੈ। ਇੱਕ ਬੱਚੇ ਦਾ ਪੇਪਰ ਤਾਂ ਬਾਈ ਤਰੀਕ ਨੂੰ ਹੈ, ਇੱਕ ਬੱਚੇ ਦਾ ਪੇਪਰ ਵੀਹ ਤਰੀਕ ਨੂੰ ਹੈ। ਠੀਕ ਹੈ ਜੀ। ਅਤੇ ਸਾਰੇ ਬੱਚਿਆਂ ਦੇ ਲਗਭਗ ਦੋਨੇ ਬੱਚਿਆਂ ਦਾ ਪੇਪਰ ਹੀ ਅੰਮ੍ਰਿਤਸਰ ਆਇਆ ਹੈਗਾ। ਠੀਕ ਹੈ ਜੀ। ਅਤੇ ਬਾਕੀ ਦੇਖਦੇ ਹਾਂ ਹੋਰ ਬੱਚਿਆਂ ਦਾ ਵੀ। ਠੀਕ ਹੈ ਜੀ। ਅਤੇ ਇਹ ਪ੍ਰੋਸੈਸ ਆ ਸਾਰਾ। ਜੇ ਕਿਸੇ ਬੱਚੇ ਨੂੰ ਫਿਰ ਵੀ ਨਹੀਂ ਪਤਾ ਲੱਗਦਾ, ਤੁਸੀਂ ਕਮੈਂਟ ਜ਼ਰੂਰ ਕਰ ਸਕਦੇ ਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।